ਦੀ ਬੀਆ ਅਹਨੇ ਸਹਜ ਸੁਭਾਏ ਦਰਸ਼ਨ ਪਰਸੈ ਗੁਰੂ ਕਹਿ ਜਨਮ ਮਰਨ ਦੁਖ ਜਹ ਹੋਵ ਸਿਫਤ ਖਸਮ ਦੀ ਨੂਰ ਅਰਸਹੁ ਕੁਰ ਸਹੁ ਝਟੀਐ ਤੁਧ ਰਿਟੇ ਸਚੇ ਪਾਤਸ਼ਾਹ ਮਲ ਜਨਮ ਜਨਮ ਦੀ ਸੱਜਣ ਸੱਚਾ ਪਾਤ ਸਾਹ ਸਿਰ ਸਾਹਾਂ ਦਾ ਸਾਹ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇ ਸਾਹ ਸੱਜਣ ਸੱਚਾ ਪਾਤ ਸਾਹ ਸਿਰ ਸਾਹਾਂ ਦਾ ਸਾਹ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿ साहेब जी सोरठ महल्ला तीजा कार पहला तेतुकी तो एक ඕවංකාර සත්්‍ය ගෝර ප්‍රසාද පගතාදී සදාතුරක්හදහාරජීියෝ තෝරේත ਤੂ ਰੱਖਦਾ ਆਇਆ ਪ੍ਰਹਿਲਾਦ ਜਾਨ ਤੂੰ ਰੱਖ ਲੈ ਹਾਰੇ ਜੀਓ ਹਰਨਾਖਸ ਮਾਰੇ ਪਚਾਇ ਗੁਰ ਮੁਖਾ ਨੋ ਪਰਤੀਤ ਹਾਰੇ ਜੀਓ ਮਨ ਮੁਖ ਪਰਮ ਭੁਲਾਇਆ ਭਗਤਾ ਦੀ ਸਦਾ ਤੂ ਰੱਖਦਾ ਹਾਰ ਜਿਉ ਤੋਰੇ ਤੂੰ ਰੱਖਦਾ ਆਇਆ ਪ੍ਰਹਿਲਾਦ ਜਾਨ ਤੁੱਦ ਰੱਖੇ ਲੈ ਹਰ ਜੀਓ ਹਰਣਾਖ ਸੋ ਮਾਰੇ ਪਚਾਇ ਗੁਰਮੁਖਾ ਨੋ ਪਰਤੀਤ ਹ ਹਰ ਜੀਓ ਮਨ ਮੁਖ ਭਰਮ ਪੁਲਾਇਆ ਹਾਰੇ ਜੀ ਇਹ ਤੇਰੀ ਵਡਿਆਈ ਭਗਤ ਕੀ ਪੈਜ ਰੱਖ ਤੂੰ ਸੁਆਮੀ ਭਗਤ ਤੇਰੀ ਸਰਣਾਇ ਰਹਾਉ ਭਗਤਾਂ ਨੂੰ ਜਮ ਜੋ ਹੈ ਨਾ ਸਾਕਾ ਤਾਲ ਨੇੜਾ ਜਾਈ ਕੇਵਲ ਰਾਮ ਨਾਮ ਮਨ ਵਸਿਆ ਨਾਮੇ ਹੀ ਮੁਕਤ ਪਾਏ ਰਿੱਦ ਸਿੱਧ ਸਭ ਭਗਤਾ ਚਰਣੀ ਲਾਗੀ ਗੁਰ ਕਾ ਸਹਜ ਸੁਭਾਈ मान मुख नो परतीत न आवी अंतर लोभ सुआओ गोर मुख हिरुदा शब्द न भेदियो ਹਾਰੇ ਨਾਮ ਨ ਲਗਾ ਪਾਓ ਕੂੜ ਕਪਟ ਪਾਜ ਲਹਜਾਸੀ ਮਨ ਮੁਖ ਫੀਕਾ ਅਲਾਓ ਭਗਤ ਵਿੱਚ ਆਪੇ ਵਰਤਦਾ ਪ੍ਰਭ ਜੀ ਭਗਤੀ ਹੋ ਤੂ ਜਾਤਾਂ ਮਾਇਆ ਮੋਹ ਸਭ ਲੋਕ ਹੈ ਤੇਰੀ ਤੂ ਇਕੋ ਪੁਰਖ ਵਿਦਾਤਾ ਹਉ ਮਾਇ ਮਾਰੇ ਮਨਸਾ ਮਨ ਹੈ ਸਮਾਨੀ ਗੁਰ ਕੈ ਸਬਦਿ ਪਛਾਤਾ ਅਚਿੰਤ ਕੰਮ ਕਰੇ ਪ੍ਰਭ ਤਿਨ ਕੇ ਜਿਨ ਹਾਰੇ ਕਾ ਨਾਮ ਪਿਆਰਾ ਗੁਰ ਪ੍ਰਸਾਦਿ ਸਦਾ ਮਨ ਵਸਿਆ ਸਭ ਕਾਜ ਸਵਾਰਣ ਹਾਰ ਓਨਾ ਕੀ ਇਸ ਕਰੇ ਸੋ ਵਿਗੁਚੈ ਜੇਨ ਹਾਰੇ ਪ੍ਰਭ ਹੈ ਰਖਵਾਰਾ ਬੇਨ ਸਤ ਗੁਰ ਸੇਵੇ ਕਿਨ ਨਾ ਪਾਇਆ ਮਨ ਮੁਖ ਭੋਕੇ ਮੇ ਬਿਲ ਲਾਈ ਆਵਹਿ ਜਾਵਹਿ ਠੌਰ ਨਾ ਪਾਵਹਿ ਦੁਖ ਮਹਿ ਦੁਖ ਸਮਾਈ ਗੁਰਮੁਖ ਹੋਵਾ ਸੁਅੰਮ੍ਰਿਤ ਪੀਵਾ ਸਹਜ ਸਾਚੇ ਸਮਾਈ ਬਿਨ ਸਤ ਗੁਰ ਸੇਵੇ ਜਨਮ ਨ ਛੋੜਾ ਜੇ ਅਨੇਕ ਕਰਮ ਕਰਾ ਅਧਿਕਾਈ ਵੇਦ ਪੜ੍ਹੇ ਤੈਵਾਦ ਵਖਾਣ ਹੈ ਬੇਨਹਾਰੇ ਪੱਤੇ ਗਵਾਈ ਸੱਚਾ ਸਤ ਗੁਰ ਸਾਚੀ ਜਿਸ ਬਾਣੀ ਭਾਜ ਛੁਟ ਹੈ ਗੁਰ ਸਰਣਾਈ ਜਿਨ ਹਾਰੇ ਮਾਨੇ ਵੱਸਿਆ ਸੇਦਾਰੇ ਸਾਚੇ ਦਾਰੇ ਸਾਚ ਸੱਚਿਆਰਾ ਓਨਾਂ ਦੀ ਸੋਭਾ ਜੋਗ ਜੋਗੇ ਹੋਈ ਓਏ ਇਨ ਮੇਟਣ ਹਾਰਾ ਨਾਨਕ ਤਿੰਨ ਕਾ ਸਾਦ ਬਲ ਹਾਰਾ ਜੇਨ ਹਾਰੇ ਰੱਖਿਆ ਓਰੇ ਤਾਰਾ ਜੇਨ ਹਾਰੇ ਮਾਨੇ ਵਸਿਆ ਸੇਦਾਰੇ ਸੱਚੇ ਦਾਰੇ ਸੱਚਾ ਸਚਿਆਰਾ ਉਨਾਂ ਦੀ ਸੋਬਾ ਜੋਗੇ ਜੋਗੇ ਹੋਈ ਕੋਈ ਨ ਮੇਟਣ ਹਾਰ ਨਾਨਕ ਤਿੰਨ ਕਾ ਸਦ ਬਲ ਹਾਰੈ ਜੇਨ ਹਾਰੇ ਰੱਖਿਆ ਓਰੇ ਤਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹਲਾ ਤੀਜਾ ਘਰ ਪਹਿਲਾ ਤੇ ਤੁਕੀ ਇੱਕ ਓ ਅੰਕਾਰ ਸਤ ਗੁਰ ਪ੍ਰਸਾਦਿ ਭਗਤਾ ਦੀ ਸਦਾ ਤੂੰ ਰੱਖਦਾ ਹਾਰੇ ਜੀਉ ਤੋਰ ਤੂੰ ਰੱਖਦਾ ਆਇਆ ਪ੍ਰਹਲਾਦ ਜਾਨ ਤੁਦ ਰਾਖੇ ਲੈ ਹਾਰੇ ਜੀਓ ਹਰਨਾਖ ਸੂ ਮਾਰੇ ਪਚਾਇਆ ਗੁਰਮੁਖਾ ਨੋ ਪਰਤੀਤ ਹੈ ਹਾਰੇ ਜੀਓ ਮਨ ਮੁਖ ਭਰਮ ਭੁਲਾਇਆ